ਹਾਂਜੀ, ਦੱਸੋ।
आप बिना टिकट हो?
ਬਿਨਾਂ ਟਿਕਟਾਂ, ਹਾਂਜੀ।
तो आप थर्ड एसी में जाओगे?
ਏਸੀ 'ਚ ਜਾਵਾਂਗੇ, ਹਾਂਜੀ।
क्यों?
ਕਿਉਂਕਿ ਖਾਲਸਾ ਬਾਈ, ਖਾਲਸੇ ਦੇ ਨਹੀਂ ਟਿਕਟ ਲੱਗਦੀ।
किसने कहा है आपसे?
ਯਾਰ, ਮੈਂ ਕਹਿਣ ਡਿਆ, ਉਹ ਜਿਹੜਾ ਤੇਰੇ ਤੋਂ ਉੱਪਰ ਬੰਦਾ ਉਹਨੂੰ ਲਿਆ।
आपको पता है खालसा कौन है?
ਹੈਂ?
कौन है खालसा?
ਤੂੰ ਮਾਮਾ ਮੈਨੂੰ ਸੁਣ।
बहुत इज्जत करते हैं बहुत लोग।
ਤੇ ਇੱਜ਼ਤ ਮੈਂ ਕਿਹੜਾ ਤੈਨੂੰ ਗੋਲੀ ਮਾਰਤੀ? ਮੈਂ ਤੈਨੂੰ ਇਹੋ ਕਿਹਾ ਵੀ ਨਹੀਂ ਟਿਕਟ ਲੈਣੀ ਹੈ।
तू तू करके बात कर रहे हो आप।
ਤੇ ਯਾਰ, ਜਦੋਂ ਮੈਂ ਤੈਨੂੰ ਪਹਿਲਾਂ ਤੂੰ ਹੀ ਤੂੰ ਹੀ ਕਿਹਾ, ਉਦੋਂ ਤੂੰ ਕੀ ਕਰ ਲਿਆ?
मैं आप आप करके बात कर रहा हूँ, आप तू तू करके बात कर रहे हो।
ਤੂੰ ਤੂੰ ਬੋਲ, तू तू करके बोलूंगा, तू बोलता है ना मेरे को कि मैं तेरे को अपनी औकात दिखा रहा हूँ।
फिर तुम करके तू करके बात कर रहे हो।
तुम बोला कि नहीं मैं आपको औकात दिखाता हूँ? बोला कि नहीं बोला?
कब कहा है मैंने?
दस भाई, क्या कि नहीं?
क्या कहा है मैंने?
क्या नहीं मैं औकात दिखाना अपनी?
आप थर्ड एसी में बैठे हुए हो, बिना टिकट सफर कर रहे हो, कानूनन अपराध है ये।
भाई मेरी बात सुनो। हाँ, नहीं टिकट हम नहीं लेते किसी को। ਭਾਈ, ਕੋਈ ਕਾਨੂੰਨ ਅਪਰਾਧ ਨਹੀਂ ਆ। ਵੇਖੋ, ਜਿਹੜੀ ਭੂਤਨੀ ਆ, ਇਹ ਸਾਡਾ ਸਾਡੇ ਆਪਣੇ ਡੱਬੇ ਆ ਸਾਰੇ।
किसी के डब्बे नहीं है जी ये। ये सरकार के डब्बे हैं।
ਚੜ੍ਹਦੀ ਕਲਾ ਫੇਰ। ਤੇ ਸਰਕਾਰ ਸਾਡੀ ਖਾਲਸੇ ਦੀ ਆ।
हैं?
ਖਾਲਸੇ ਦੀ ਸਰਕਾਰ ਆ।
खालसा जी है?
ਹਾਂ।
आपको पता ही नहीं है खालसा जी कौन है।
ਚਲੋ, ਤੁਹਾਨੂੰ ਪਤਾ ਹੋਵੇ, ਕਰ ਲਓ ਪਤਾ।
हम्म।
ਤੁਹਾਨੂੰ ਪਤਾ, ਤੁਸੀਂ ਕਰ ਲਓ ਪਤਾ।
हमें तो पता है जी, हमारी सरकार है, हमें तो ये पता है।
ਚੱਲ ਫੇਰ ਯਾਰ, ਜੇ ਤੇਰੀ ਸਰਕਾਰ ਆ ਤੇ ਜੇ ਤੇਰੀ ਸਰਕਾਰ ਆ ਤਾਂ ਉਠਾ ਲਾ, ਗੱਲ ਖਤਮ।
सरकार के डब्बे हैं, खालसा जी के डब्बे नहीं है।
ਐਵੇਂ ਆਪਾਂ ਜਿੱਦੀ ਜਾਂਦੇ।
आप स्लीपर में निकल जाओ।
ਬਾਈ, ਨਹੀਂ ਜਾਣਾ ਸਲੀਪਰ 'ਚ, ਇੱਥੇ ਬਹਿ ਕੇ ਜਾਵਾਂਗੇ ਯਾਰ।
क्यों?
ਮੈਂ ਕਹਿਣ ਡਿਆ ਵੀ ਜਾਣਾ, ਇੱਥੇ ਬਹਿ ਕੇ ਬਿਆਸ ਜਾਣਾ ਅਸੀਂ।
अच्छा,
ਹਾਂ।
एक बार फोन लगने दो दोस्त, फिर बता।
ਕੋਈ ਨਹੀਂ ਯਾਰ, ਲਾਲਾ ਦੋ ਵਾਰੀ ਲਾਲਾ ਫੋਨ। ਬੰਦ ਆ।
ਅੱਛਾ ਨਹੀਂ ਲੱਗਦਾ। ਨਾ ਕਰ ਯਾਰ ਵੀਡੀਓ।
ਬਾਈ, ਮੇਰੀ ਗੱਲ ਸੁਣ
ਬਾਬੇ ਨੇ ਕਿਹਾ ਵਾ।
ਐਵੇਂ
ਬਾਈ, ਜੇ ਸਾਨੂੰ ਕੋਈ ਟਿਕਟ ਦਿਖਾ ਦੇ ਮੇਰਾ ਭਰਾ ਆ ਕੇ, ਅਸੀਂ ਧੱਕਾ ਨਹੀਂ ਕਿਸੇ ਨਾਲ ਵੀ ਕਰਦੇ। ਜੇ ਸਾਨੂੰ ਕੋਈ ਟਿਕਟ ਦਿਖਾ ਦੇ, ਅਸੀਂ ਉੱਠ ਜਾਂਗੇ ਇੱਥੋਂ। ਜਿੱਦਾਂ ਇਹ ਬਾਈ ਦੀ ਗ- ਅਹ ਇਹਦੀ ਟਿਕਟ ਆ।
एसी में नहीं जा सकते भाई मेरे।
ਗੱਲ ਤੇ ਸੁਣ ਲਾ ਯਾਰ, ਅਸੀਂ ਯਾਰ ਸਾਡਾ ਸਿਸਟਮ ਆ, ਇਹਨਾਂ ਵੀਰ ਇਹਨਾਂ
नहीं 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 नहीं,
ਤੁਸੀਂ ਛੱਡੋ, ਤੁਸੀਂ ਹੁਣ ਛੱਡੋ, ਕੋਈ ਨਹੀਂ, ਮੈਂ ਕਰ ਦਿੰਦਾ।
ਭਰਾਵਾਂ ਨੂੰ ਪਤਾ ਹੋਊਗਾ, ਠੀਕ ਆ? ਇਹਨਾਂ ਭਾਈ ਉਹਨਾਂ ਨੂੰ ਪਤਾ ਹੋਊਗਾ, ਨਿਹੰਗ ਸਿੰਘ ਟਿਕਟ ਨਹੀਂ ਲੈਂਦੇ ਬਾਈ।
ਕੋਈ ਨਹੀਂ।
टिकट मत लो, लेकिन थर्ड एसी में, सेकंड एसी में नहीं जा सकते।
ਯਾਰ ਜਾਈਦਾ, ਅਸੀਂ ਕਿਹੜਾ ਪਹਿਲੀ ਵਾਰੀ ਜਾਂਦੇ ਆ ਯਾਰ, ਤੂੰ ਐਵੇਂ
ਚਲੋ ਬਾਬਾ ਜੀ,
आप मेरा समझो यार, प्लीज
ਜਿੱਦੀ ਜਾਂਦਾ।
ਮੇਰੀ ਗੱਲ ਸੁਣੋ,
यार।
ਹਾਂਜੀ
ਉਹ ਮਜਬੂਰੀ ਪਤਾ ਕੀ ਦੱਸਣ ਦੇ, ਇੱਥੇ ਅਫਸਰ ਬੈਠੇ ਹੁੰਦੇ, ਠੀਕ ਹੈ?
ਬਾਈ, ਮੈਂ ਗੱਲ ਸਮਝ ਗਿਆ, ਮੈਂ ਅਫਸਰ ਨਾਲ ਕਰ ਲੈਣਾ ਮੇਰਾ ਭਰਾ ਗੱਲ, ਪਰ ਅਸੀਂ ਅੱਧੇ ਘੰਟੇ ਦੇ ਕੀ ਕਹਿੰਦੇ ਰਾਹ ਤੇ ਜਾਣਾ, ਬਿਆਸ ਉੱਤਰ ਜਾਣਾ ਵਾ।
ਚਲੋ ਕੋਈ ਨਹੀਂ। ਤੁਸੀਂ
तो स्लीपर में चले आओ ना, आप सीट दे रहा हूँ मैं आपको, सीट दे रहा हूँ ना।
ਬਿਆਸ ਜਾਣਾ। ਉਹ ਯਾਰ, ਜੇ ਜਾਣਾ ਹੁੰਦਾ ਤੈਨੂੰ ਮੈਂ ਉਦੋਂ ਉੱਠ ਜਾਣਾ ਸੀ। ਬਾਈ, ਮੈਂ ਉਦੋਂ ਹੀ ਉੱਠ ਜਾਣਾ ਸੀ। ਚੱਕਰ ਠੀਕ ਆ ਨਾ ਬਾਈ, ਮੇਰੀ ਗੱਲ ਸੁਣ, ਤੂੰ ਤੇ ਯਾਰ ਪੰਜਾਬੀ ਬੰਦਾ ਭਰਾ ਆਪਣਾ, ਤੈਨੂੰ ਤੇ ਪਤਾ ਹੀ ਆ ਵੀ ਕੀ ਚੱਕਰ ਆ।
ना, स्लीपर में, एसी में नहीं ले जाऊँ। देखो,
ਬਿਲਕੁਲ।
ਜੇ ਨਿਹੰਗ ਸਿੰਘ ਲੈਂਦੇ ਟਿਕਟ ਆਪਣੇ ਪ- ਕੀ ਕਹਿੰਦੇ ਮਹਾਰਾਜ ਨੂੰ ਹਾਜ਼ਰ ਨਾਜ਼ਰ ਬੋਲ ਕੇ ਦੱਸੀ, ਲੈਂਦੇ ਟਿਕਟ?
ਮੈਂ ਨਾ ਵੀ ਨਹੀਂ ਲੈਂਦੇ, ਪਰ ਮੇਰੀ ਗੱਲ ਸੁਣ।
ਫੇਰ?
ਜੇ ਇਹਦੀ ਨੌਕਰੀ ਅਟਕੀ ਹੈ ਤੇ ਫਿਰ ਸਾਡੀ ਟਿਕਟ ਫਿਰ ਕੀ ਕਰੂ?
ਉਹ ਬਾਬਾ ਜੀ ਕੋੜੀ ਮੇਰੀ ਗੱਲ ਸੁਣੋ, ਜੇ ਇਹਦੀ ਗੱਲ ਤੇ ਸੁਣੋ ਮੇਰੀ, ਮੇਰੀ ਗੱਲ ਸੁਣੋ, ਰਿਕਵੈਸਟ ਆ ਮੇਰੀ ਵੀ, ਪਰ ਇਹ ਬੰਦੇ ਨੇ ਆਪਾਂ ਨੂੰ ਆ ਕੇ ਚੈਲੰਜ ਕੀਤਾ ਵਾ, ਠੀਕ ਆ।
ਨਾ ਸਮਝਿਆ ਕਰੋ, ਮੇਰੀ ਗੱਲ ਸੁਣੋ, ਸਮਝ ਲਓ ਮੈਂ ਤੁਹਾਨੂੰ ਉਹਦਾ ਪੁਆਇੰਟ ਹੈ। ਹਾਂ
ਇਹ
ਚਲੋ
नहीं नहीं, थर्ड एसी में नहीं जा सकते बिना टिकट ना।
ਬਾਬਾ ਜੀ ਤੁਸੀਂ ਯਾਰ ਮੇਰੀ ਗੱਲ ਸੁਣੋ, ਚੜ੍ਹਦੀ ਕਲਾ।
ਚਲੋ ਛੱਡੋ ਬਾਬਾ ਜੀ, ਹੁਣ ਮੇਰੀ ਗੱਲ ਸੁਣੋ, ਛੱਡੋ ਤੁਸੀਂ, ਆਪਾਂ ਕੀ ਲੈਣਾ।
ਹਾਂਜੀ,
ਮੇਰੀ ਗੱਲ ਸੁਣੋ, ਜਿੱਦੇ ਚੰਗੇ ਨਹੀਂ ਲੱਗਦੇ, ਚੰਗੇ ਨਹੀਂ ਲੱਗੀਦਾ।
स्लीपर में जाओ, बैठो आराम से, कोई दिक्कत
ਆ ਜਾਓ ਤੁਸੀਂ, ਕੋਈ ਨੀ।
ਰਿਕਵੈਸਟ ਆ ਮੇਰੀ ਤੁਹਾਡੇ ਅੱਗੇ, ਤੁਸੀਂ ਨਾ ਕਰੋ ਕਿਉਂਕਿ ਤੁਸੀਂ
नहीं। ये देखो,
ਬਿਆਸ ਹੀ ਜਾਣਾ ਤੁਸੀਂ?
ਬਿਆਸ ਜਾਣਾ ਵਾ।
ਆਹ ਤੇ ਫਿਰ ਆ ਜਾਓ ਕੋਈ।
ਆਹ ਕੋਈ ਚੱਕਰ ਨਹੀਂ, ਇੱਥੇ ਕੀ ਕਹਿੰਦੇ ਅੱਧੇ ਘੰਟੇ 'ਚ ਉਤਰ ਜਾਣਾ ਵਾ, ਅੱਗੋਂ ਆਪਣੀ ਫੌਜ ਆ ਜਾਣੀ, ਉੱਥੇ ਚੱਲ ਜਾਣਾ ਵਾ।
इनकी वजह से यहीं जाएंगे हम।
ਉਤਰ ਜਾਣਾ ਉੱਥੇ ਬਈ ਅੱਧੇ ਘੰਟੇ ਦਾ ਰਾਹ ਮੇਰਾ ਭਰਾ, ਉੱਥੋਂ ਆਪਣੀ ਫੌਜ ਆ ਜਾਣੀ ਆ ਤੇ ਉੱਥੋਂ ਆਪਾਂ ਉਤਰ ਜਾਣਾ।
ये देख लो आप, अब आप देख लो।
ਉਹ ਆਨੰਦ ਲਿਆ ਜ਼ਿੰਦਗੀ ਦੇ ਉਹ ਭਰਾਵਾ, ਠੀਕ ਆ ਨਾ
नहीं नहीं दोस्त, मेरी बात सुनो, आप दूसरे की नौकरी से खेल रहे हो और जो है ना कानून का साथ जो है ना खिलवाड़ कर रहे हो।
ਬਾਬਾ ਜੀ ਮੇਰੀ ਗੱਲ ਸੁਣੋ, ਸਿਰਫ ਗੱਲ ਇਹ ਹੋਈ, ਪ੍ਰੋਬਲਮ ਸੁਣੋ, ਪ੍ਰੋਬਲਮ ਇਹ ਹੋਰ ਕੋਈ ਨਹੀਂ।
आप सरकारी काम में बाधा डाल रहे हो फिर।
ਉਹ ਤੇ ਤੁਸੀਂ ਇੱਥੇ ਇੱਥੇ ਬਿਆਸ ਜਾਣਾ ਤੇ ਕਿਹੜੀ ਗੱਲ ਹੈ?
हाँ
ਮਾਮਾ। ਵਾਧਾ ਅਸੀਂ ਅਸੀਂ ਵਾਧਾ ਪਾਉਣਾ, ਕੀ ਗੱਲ ਭੈਣ ਚ ਵਾਧਾ ਪੈ ਗਈ?
ना, सरकारी काम में बाधा डाल रहे हो आप।
ਕੋਈ ਗੱਲ ਨਹੀਂ ਭਰਾਵਾ, ਸਰਕਾਰੀ 'ਚ ਵਾਧਾ ਪਾਉਣ ਦੇ
फिर आप जो है ना आगे के लिए सबके लिए प्रॉब्लम खड़ी कर दोगे आप।
ਪ੍ਰੋਬਲਮ ਤੇ ਤੂੰ ਖੜੀ ਕਰਨ ਡਿਆ।
हम्म।
ਤੁਸੀਂ ਦੇਖ ਰਹੇ ਹੋ Star News Punjabi.